ਅੱਜ ਸ਼ੀਮਾਰ ਪਰਿਵਾਰ, ਹੰਸੂ ਸ਼ੀਮਾਰ ਹਰਵੰਸ ਸਾਬਕਾ ਪੰਚ, ਉਹਨਾਂ ਦੇ ਪਰਿਵਾਰ ਵੱਲੋਂ ਲਾਇਬ੍ਰੇਰੀ ਲਈ ਕੰਪਿਊਟਰ ਸੈੱਟ ਜਿਹੜਾ ਆ ਉਹ ਭੇਟ ਕੀਤਾ ਜਾ ਰਿਹਾ। ਬੜੀ ਖੁਸ਼ੀ ਦੇ ਪਲ ਨੇ ਸਾਡੇ ਪਿੰਡ ਲਈ, ਆਉਣ ਵਾਲੇ ਬੱਚਿਆਂ ਲਈ ਜਿਨ੍ਹਾਂ ਨੇ ਇਹ ਚਲਾਉਣਾ, ਕਿਉਂਕਿ ਸਾਡਾ ਯੁੱਗ ਜਿਹੜਾ ਆ ਉਹ ਪੈਨ ਕਾਪੀਆਂ ਦਾ ਲੰਘ ਗਿਆ। ਹੁਣ ਯੁੱਗ ਜਿਹੜਾ ਆ ਸਾਰਾ ਦਾ ਸਾਰਾ ਕੰਪਿਊਟਰਾਈਜ਼ ਆ। ਹਰ ਚੀਜ਼ ਤੁਹਾਡੇ ਲੈਪਟਾਪ 'ਚ, ਤੁਹਾਡੇ ਫੋਨ 'ਚ। ਜਿਹੜਾ ਅਸੀਂ ਪੰਡਾਂ ਬੱਧੀ ਕਿਤਾਬਾਂ ਰੱਖਦੇ ਸੀ, ਉਹ ਇੱਕ ਫੋਨ ਦੇ ਵਿੱਚ ਕੈਦ ਹੋ ਗਈਆਂ ਨੇ। ਜਿਹੜੀ ਮਰਜ਼ੀ ਗੂਗਲ ਤੋਂ ਸਰਚ ਕਰਕੇ ਉਹ ਬੱਚਾ ਬੁੱਕ, ਕਿਸੇ ਚੀਜ਼ ਦੀ ਜਾਣਕਾਰੀ ਜੇ ਨਹੀਂ ਹੈ ਤਾਂ ਉਹ ਕੱਢ ਕੇ ਉਤੋਂ ਲੈ ਸਕਦਾ ਹੈ। ਉਸ ਯੁੱਗ ਨੂੰ ਧਿਆਨ ਰੱਖਦੇ ਹੋਏ ਸ਼ੀਮਾਰ ਪਰਿਵਾਰ ਨੇ ਸ਼ੁਰੂਆਤ ਕੀਤੀ ਹੈ। ਹਜੇ ਤਾਂ ਸੱਜਣਾ ਨੇ ਇਹ ਸਾਡੇ ਪਿੰਡ ਦੀ ਲਾਇਬ੍ਰੇਰੀ ਲਈ ਬੁੱਕਸ ਭੇਟ ਕੀਤੀਆਂ। ਨਾਂ ਤਾਂ ਨਹੀਂ ਮੈਂ ਜਾਣਦਾ, ਪਰ ਕੁਛ ਨਾਂ ਮੈਂ ਜਾਣਦਾ, ਬੀਪੀਓ ਗੁਰਪਾਲ ਸਿੰਘ ਤੇ ਵਿਜੇ ਕੁਮਾਰ ਤੇ ਇੱਕ ਦਿਨ ਭੌਰਾ ਸਾਹਿਬ ਜੀ, ਕਿ ਉਸ ਦਿਨ ਮੈਨੂੰ ਇੱਕ ਰਿਸ਼ਤੇਦਾਰੀ ਜਾਣਾ ਸੀਗਾ, ਮੈਂ ਆ ਨਹੀਂ ਸਕਿਆ। ਉਹ ਵੀ ਗੜੇ ਤੋਂ ਚੱਲ ਕੇ ਇੱਥੇ ਬੁੱਕਸ ਦੇ ਕੇ ਆਏ ਆ। ਪਹਿਲੀ ਕਿਸ਼ਤ ਉਧਰ ਮੈਂ ਦੇਖਿਆ, ਪੜ੍ਹਿਆ ਜ਼ਰੂਰ ਉਹਨਾਂ ਬਾਰੇ, ਉਹ ਪਹਿਲੀ ਕਿਸ਼ਤ ਕਹਿੰਦੇ ਆ ਵੀ ਦੂਸਰੀ ਕਿਸ਼ਤ ਬਹੁਤ ਜਲਦ ਅਸੀਂ ਤੁਹਾਡੀ ਲਾਇਬ੍ਰੇਰੀ ਲਈ ਭੇਜਾਂਗੇ। ਦੋ ਅਲਮਾਰੀਆਂ ਜਿਹੜੀਆਂ ਆ, ਇਹ ਸ਼੍ਰੀ ਅਮਰਨਾਥ ਉਹਨਾਂ ਨੇ, ਇੰਗਲੈਂਡ ਵਾਲਿਆਂ ਨੇ ਸਾਨੂੰ ਇਹ ਭੇਟ ਕੀਤੀਆਂ। ਅਸੀਂ ਉਹਨਾਂ ਦਾ ਵੀ ਇੱਥੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੁੱਕਸ ਦੇਣ ਵਾਲੇ ਆ ਜਾਂ ਕੰਪਿਊਟਰ ਦੁਬਾਰਾ ਫੇਰ, ਸਾਰੇ ਹੀ ਪਰਿਵਾਰਾਂ ਦਾ, ਗ੍ਰਾਮ ਪੰਚਾਇਤ, ਪਿੰਡ ਵਾਸੀ ਔਰ ਅਸੀਂ ਤਹਿ ਦਿਲੋਂ ਇਹਨਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।